HULCHAL PUNJAB DEE ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਸੋ ਅੱਜ ਨਗਰ ਪੰਚਾਇਤ ਦੀਆਂ ਚੋਣਾਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਵੱਲੋਂ ਜਿੱਥੇ ਉਮੀਦਵਾਰਾਂ ਦੇ ਵੱਲੋਂ ਜਿਹੜੇ ਨਾਮਜ਼ਦਗੀਆਂ ਭਰੀਆਂ ਗਈਆਂ, ਉੱਥੇ ਕਾਂਗਰਸ ਵੱਲੋਂ ਵੀ ਤੁਹਾਨੂੰ ਦੱਸ ਦਈਏ ਕਿ ਗਿਆਰਾਂ ਦੀ ਗਿਆਰਾਂ ਵਾਰਡਸ ਦੇ ਜਿਹੜੇ ਕੈਂਡੀਡੇਟ ਹੈ ਕੈਂਡੀਡੇਟ ਹੈਗੇ ਨੇ, ਉਹਨਾਂ ਵੱਲੋਂ ਵੀ ਨਾਮਜ਼ਦਗੀਆਂ ਭਰੀਆਂ ਜਾਂਦੀਆਂ ਨੇ। ਜਦੋਂ ਇਸ ਮੌਕੇ ਜਦੋਂ ਕਾਂਗਰਸ ਦੇ ਵਰਕਰ ਜਿਹੜੇ ਕਿ ਨਗਰ ਪੰਚਾਇਤ ਦੀਆਂ ਚੋਣਾਂ ਲੜ ਰਹੇ ਨੇ, ਉਹਨਾਂ ਉਮੀਦਵਾਰਾਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤੇ ਉਹਨਾਂ ਦਾ ਕਹਿਣਾ ਸੀਗਾ ਕਿ ਇਤਿਹਾਸ ਪਿਛਲੀਆਂ ਚੋਣਾਂ ਵਿੱਚ ਰਚਿਆ ਗਿਆ ਸੀ, ਜਿੱਥੇ ਗਿਆਰਾਂ ਦੀ ਗਿਆਰਾਂ ਕੈਂਡੀਡੇਟ ਜਿਹੜੇ ਕਾਂਗਰਸ ਦੇ ਜਿੱਤੇ ਸਨ, ਤਾਂ ਇਸ ਵਾਰੀ ਵੀ ਜਿਹੜੀ ਹੈ ਹੋਪ ਰੱਖੀ ਹੈ ਉਹਨਾਂ ਨੇ ਕਿ ਗਿਆਰਾਂ ਦੇ ਗਿਆਰਾਂ ਕੈਂਡੀਡੇਟ ਜਿੱਤ ਕੇ ਜਿਹੜੀ ਹੈ ਕਾਂਗਰਸ ਦੀ ਝੋਲੀ ਦੇ ਵਿੱਚ ਜਿੱਤ ਪਾਈ ਜਾਵੇਗੀ। ਇਸ ਮੌਕੇ ਕੀ ਕੁਝ ਕਹਿਣਾ ਹੈ ਕਾਂਗਰਸ ਦੇ ਉਮੀਦਵਾਰਾਂ ਦਾ, ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦੀ।
ਦੇਖੋ, ਸਾਰਿਆਂ ਤੋਂ ਪਹਿਲਾਂ ਤਾਂ ਮੈਂ ਜਿਹੜੇ ਗਿਆਰਾਂ ਕੈਂਡੀਡੇਟ ਜਿਨ੍ਹਾਂ ਨੇ ਅੱਜ ਐਪਲੀਕੇਸ਼ਨਸ ਲਗਾਈ ਹੈ, ਉਹਨਾਂ ਨੂੰ ਮੈਂ ਵਧਾਈ ਦਿੰਦੀ ਹਾਂ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਪੰਜ ਸਾਲ ਦੋ ਹਜ਼ਾਰ ਸਤਾਰਾਂ ਵਿੱਚ ਜਦੋਂ ਇਲੈਕਸ਼ਨਸ ਹੋਏ ਸੀ ਤੇ ਕਾਂਗਰਸ ਪਾਰਟੀ ਨੇ ਜਿੱਤ ਹਾਸਿਲ ਕੀਤੀ ਸੀ। ਇੱਕ ਵਾਰ ਫਿਰ ਇਤਿਹਾਸ ਜਿਹੜਾ ਕਿ ਦੁਬਾਰਾ ਰਚਿਆ ਜਾਵੇਗਾ। ਗਿਆਰਾਂ ਦੀਆਂ ਜਿਹੜੀਆਂ ਗਿਆਰਾਂ ਸੀਟਾਂ ਨੇ, ਕਾਂਗਰਸ ਪਾਰਟੀ ਦੇ ਹੱਕ ਵਿੱਚ ਆਉਣਗੀਆਂ। ਜਿਸ ਤਰ੍ਹਾਂ ਕਿ ਤੁਸੀਂ ਪੁੱਛਿਆ ਹੈ ਕਿ ਮੰਤਰੀ ਸਾਹਿਬ ਕਹਿੰਦੇ ਪਏ ਨੇ ਵੀ ਅਸੀਂ ਵਿਕਾਸ ਕਾਰਜ ਕਰਵਾਏ। ਮੈਂ ਪੰਜ ਸਾਲ ਵਿੱਚ ਅਸੀਂ ਜਿਹੜੀਆਂ ਵੀ ਲੋਕਾਂ ਦੀਆਂ ਸਮੱਸਿਆਵਾਂ ਸੀ, ਅਸੀਂ ਉਹਨਾਂ ਨੂੰ ਹੱਲ ਕਰਵਾਇਆ ਹੈ। ਜਿਸ ਤਰ੍ਹਾਂ ਕਿ ਸਾਡੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਦੀ ਉਹਨਾਂ ਦੀ ਜਿਹੜੀ ਉਹਨਾਂ ਨੇ ਕਿਹਾ ਸੀ ਕਿ ਅਸੀਂ ਨਰੋਟ ਜੈਮਲ ਸਿੰਘ ਨੂੰ ਵਧੀਆ ਮਾਡਲ ਬਣਾਉਣਾ ਹੈ, ਤਾਂ ਅਸੀਂ ਪੂਰੀ ਕੋਸ਼ਿਸ਼ ਕੀਤੀ ਔਰ ਬਣਾਇਆ ਵੀ ਹੈ। ਅਸੀਂ ਵਿਕਾਸ ਕਾਰਜ ਕੰਮ ਕਰਵਾਏ ਵੀ ਨੇ। ਤੇ ਮੇਰੀ ਇਹੀ ਨਰੋਟ ਵਾਸੀਆਂ ਅੱਗੇ ਬੇਨਤੀ ਹੈ ਕਿ ਤੁਸੀਂ ਵਿਕਾਸ ਕਾਰਜ ਨੂੰ ਦੇਖਦੇ ਹੋਏ ਸਾਡੀ ਕਾਂਗਰਸ ਪਾਰਟੀ ਨੂੰ ਵੋਟਾਂ ਪਾਉਣੀਆਂ ਨੇ, ਤਾਂ ਕਿ ਅਸੀਂ ਇੱਕ ਵਾਰ ਫਿਰ ਇਤਿਹਾਸ ਦੁਹਰਾ ਸਕੀਏ।
ਠੀਕ। ਸਾਰਿਆਂ ਤੋਂ ਪਹਿਲਾਂ ਮੈਂ ਸਾਰੇ ਜਿਹੜੇ ਆਪਣੇ ਜ਼ਿਆਦਾ ਕੈਂਡੀਡੇਟ ਹੈਗੇ, ਸਾਰਿਆਂ ਨੂੰ ਮੈਂ ਵਧਾਈ ਦਿੰਦਾ ਔਰ ਆਸ ਕਰਦਾ ਕਿ ਪਿਛਲੇ ਟਰਨ ਦੀ ਤਰ੍ਹਾਂ ਇਸ ਵਾਰ ਵੀ ਗਿਆਰਾਂ ਦੇ ਗਿਆਰਾਂ ਕੈਂਡੀਡੇਟ ਸਾਡੇ ਕਾਂਗਰਸ ਪਾਰਟੀ ਦੇ ਜਿੱਤਣਗੇ। ਸਾਡੇ ਸਾਬਕਾ ਐਮਐਲਏ ਜੋਗਿੰਦਰਪਾਲ ਜੀ ਦੀ ਰਹਿਨੁਮਾਈ ਥੱਲੇ ਔਰ ਸਾਡੇ ਜਿੰਨੇ ਵੀ ਸਾਡੇ ਵਰਕਰ ਨੇ, ਉਹਨਾਂ ਦੀ ਕ- ਆਪਣੇ ਰਹਿਨੁਮਾਈ ਥੱਲੇ। ਰਹੀ ਗੱਲ ਵਰਕਰ ਦੀ, ਆਪਣੇ ਵਿਕਾਸ ਦੀ, ਜਿਹੜੀਆਂ ਵੋਟਾਂ ਕਿ ਰੋਡ ਜਾਮ ਵਿੱਚ ਸੰਮਤੀ ਦੁਆਰਾ ਪੈਣੀਆਂ ਨੇ ਮਰ- ਆਪਣੇ ਕਮੇਟੀ ਦੀਆਂ, ਉਸ ਕੋਈ ਨਗਰ ਪੰਚਾਇਤ ਦੀਆਂ ਜਿਹੜੀ ਵੋਟਾਂ ਅਹ ਵੋਟਾਂ ਪੈਣੀਆਂ, ਉਹ ਵਿਕਾਸ ਦੇ ਆਧਾਰ ਤੇ ਹੀ ਪੈਣੀਆਂ। ਸਾਡੀ ਛੋਟੀ ਭੈਣ ਜਿਹੜੀ ਦੀਕਸ਼ਾ ਮੈਡਮ ਜਿਹੜੀ ਰਹੀ ਆ, ਸਾਡੀ ਪ੍ਰੈਜ਼ੀਡੈਂਟ ਰਹੀ ਆ ਪਹਿਲਾਂ, ਉਹਨਾਂ ਨੇ ਕਾਫੀ ਜਿਹੜਾ ਅਹ, ਕੰਮ ਕਰਵਾਇਆ ਨਗਰ ਪੰਚਾਇਤ ਦਾ ਔਰ ਮੈਨੂੰ ਪੂਰੀ ਉਮੀਦ ਹੈ ਕਿ ਉਸ ਵਿਕਾਸ ਨੂੰ ਦੇਖਦੇ ਹੋਏ ਨਰੋਟ ਵਾਸੀ ਜਿਹੜੇ ਦੁਬਾਰਾ ਜਿਹੜਾ ਅਹ, ਹੋਰ ਮੌਕਾ ਦੇਣਗੇ, ਸਾਡੀ ਗਿਆਰਾਂ ਹਜ਼ਾਰ ਆਪਣੇ ਕਮੇਟੀ ਮੈਂਬਰ ਨੂੰ ਦੁਬਾਰਾ ਚੁਣ ਕੇ ਔਰ ਦੁਬਾਰਾ ਅਹ, ਵਿਕਾਸ ਕਰਨ ਦਾ ਮੌਕਾ ਦੇਣਗੇ, ਇਹ ਮੈਨੂੰ ਪੂਰਨ ਆਸ ਹੈ। ਔਰ ਮੈਂ ਸਾਰੇ ਅ, ਜਿਹੜੇ ਨਰੋਟ ਵਾਸੀ ਆ, ਉਹਨਾਂ ਨੂੰ ਅਪੀਲ ਕਰਦਾ ਕਿ ਤੁਸੀਂ ਜਿਸ ਤਰ੍ਹਾਂ ਪਿਛਲੇ ਵਾਰੀ ਆਪਣੇ ਗਿਆਰਾਂ ਹਜ਼ਾਰ ਮੈਂਬਰ ਜਿਤਾਏ ਸੀ, ਇਸ ਵਾਰ ਵੀ ਗਿਆਰਾਂ ਹਜ਼ਾਰ ਗਿਆਰਾਂ ਮੈਂਬਰ ਜਿਤਾ ਕੇ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਉਣੀ ਹੈ, ਜੋਗਿੰਦਰਪਾਲ ਜੀ ਦੀ ਝੋਲੀ 'ਚ ਪਾਉਣੀ ਹੈ ਔਰ ਅ, ਇੱਕ ਕਾਂਗਰਸ ਪਾਰਟੀ ਦੀ ਦੁਬਾਰਾ ਕਮੇਟੀ ਬਣਾਉਣੀ ਹੈ। ਧੰਨਵਾਦ।
ਠੀਕ।
ਪਹਿਲੇ ਤਾਂ ਮੈਂ ਤੁਹਾਡੀ ਸਾਰੀ ਪ੍ਰੈਸ ਦਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਟਾਈਮ ਕੱਢਿਆ ਸਾਡੇ ਲਈ। ਦੂਜੀ ਗੱਲ ਆ, ਸਾਡੀ ਡਿਊਟੀ ਸਾਡੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਨੇ ਲਾਈ ਹੈ ਕਿ ਤੁਸੀਂ ਜਾ ਕੇ ਪੇਪਰ ਫਾਈਲ ਕਰੋ। ਉਹ ਕਿਸ ਵਜ੍ਹਾ ਕਰਕੇ ਚੈੱਕਅਪ ਤੇ ਗਏ ਸੀਗੇ, ਨਹੀਂ ਪ- ਆ ਸਕੇ। ਦੂਜੀ ਗੱਲ ਇਹ ਹੈ ਕਿ ਜੋ ਸਾਡੀ ਕਾਂਗਰਸ ਪਾਰਟੀ ਨੇ ਪਹਿਲੇ ਗਿਆਰਾਂ ਸਾਡੇ ਕੌ- ਜਿੱਤੇ ਕੌਂਸਲਰ, ਉਹਨਾਂ ਨੇ ਜੋ ਡਿਵੈਲਪਮੈਂਟ ਕਰਾਈ ਹੈ, ਉਸ ਡਿਵੈਲਪਮੈਂਟ ਦੇ ਉੱਤੇ ਆਪਾਂ ਦੁਬਾਰਾ ਪੇਪਰ ਫਾਈਲ ਕੀਤੇ ਆ। ਅਸੀਂ ਬੇਨਤੀ ਕਰਦੇ ਹਾਂ ਇਸ ਨਰੋਟ ਜੈਮਲ ਸਿੰਘ ਨੂੰ, ਮੈਂ ਵੀ ਤਕਰੀਬਨ ਆਂਦਾ ਰਿਹਾ ਡੇਲੀ, ਕਿ ਜਿਹੜੀ ਪਹਿਲੇ ਨੁਹਾਰ ਸੀਗੀ, ਉਹ ਨੁਹਾਰ ਤੁਸੀਂ ਵੀ ਦੇਖੀ ਆ, ਤੁਸੀਂ ਵੀ ਆਂਦੇ ਰਹੇ ਹੋ। ਉਹ ਬੜੀ ਡਿਵੈਲਪਮੈਂਟ ਹੋਈ ਹੈ ਕਾਂਗਰਸ ਦੇ ਟਾਈਮ ਤੇ। ਜੋ ਡਿਵੈਲਪਮੈਂਟ ਕਾਂਗਰਸ ਦੇ ਟਾਈਮ ਤੇ ਜੋਗਿੰਦਰਪਾਲ ਜੀ ਨੇ ਕਰਵਾਈ ਹੈ, ਉਹਦੇ ਸਾਡੀ ਛੋਟੀ ਭੈਣ ਦੀਕਸ਼ਾ ਠਾਕੁਰ ਨੇ ਬਹੁਤ ਤਨਦੇਹੀ ਨਾਲ, ਪੂਰੇ ਮਾਨ ਸਨਮਾਨ ਨਾਲ ਆਪਣੇ ਕਾਂ ਆਪਣੇ ਨਰੋਟ ਜੈਮਲ ਸਿੰਘ ਦੀ ਬਹੁਤ ਵਧੀਆ ਡਿਵੈਲਪਮੈਂਟ ਕਰਵਾਈ ਹੈ। ਅਸੀਂ ਆਸ ਕਰਦੇ ਹਾਂ ਕਿ ਜਿਹੜੇ ਸਾਡੇ ਗਿਆਰਾਂ ਮੈਂਬਰਾਂ ਦੁਆਰਾ ਇਹ ਨਰੋਟ ਜੈਮਲ ਸਿੰਘ ਜਿੰਨੀਆਂ ਹੈਗੀਆਂ ਸਾਡੀਆਂ ਵੋਟਾਂ, ਉਹ ਦੁਬਾਰਾ ਕਾਂਗਰਸ ਦੀ ਝੋਲੀ 'ਚ ਪਾਉਣਗੇ ਤੇ ਜੋਗਿੰਦਰਪਾਲ ਜੀ ਨੂੰ ਤੇ ਕਾਂਗਰਸ ਨੂੰ ਕਾਮਯਾਬ ਬਣਾਉਣਗੇ। ਤੇ ਮੈਂ ਸਾਰੀ ਪ੍ਰੈਸ ਦਾ ਧੰਨਵਾਦ ਕਰਦਾ।
Thank you.